ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਬਟਵਾਰੇ ਦੀ ਹੈ। ਸੁਮਨ ਆਪਣੇ ਪਤੀ ਨਾਲ ਇੱਕ ਪਿੰਡ ਵਿੱਚ ਰਹਿੰਦੀ ਸੀ। ਸੁਮਨ ਦੇ ਪਤੀ ਕੋਲ ਬਹੁਤ ਸਾਰੀ ਜ਼ਮੀਨ ਸੀ। ਸੁਮਨ ਦੇ ਦੋ ਬੇਟੇ ਤੇ ਇੱਕ ਬੇਟੀ ਸੀ। ਇੱਕ ਗੁਰਦੁਆਰੇ ਦੇ ਅੱਗੇ ਇੱਕ ਬਜ਼ੁਰਗ ਔਰਤ ਵੀਲਚੇਅਰ 'ਤੇ ਬੈਠੀ ਸੀ। ਉਸ ਦਾ ਨਾਮ ਸੁਮਨ ਸੀ। ਉਹ ਉੱਥੇ ਬੈਠ ਕੇ ਆਪਣੇ ਨੂੰਹ ਪੁੱਤ ਦੀ ਉਡੀਕ ਕਰ ਰਹੀ ਸੀ। ਉਸਦੇ ਪੁੱਤ ਦਾ ਨਾਮ ਮਨਪ੍ਰੀਤ ਤੇ ਉਸਦੀ ਨੂੰਹ ਦਾ ਨਾਮ ਸ਼ਰਨਜੀਤ ਸੀ। ਸੁਮਨ ਦੀ ਉਮਰ 70 ਸਾਲ ਦੀ ਸੀ। ਸੁਮਨ ਦੇ ਨੂੰਹ ਪੁੱਤ ਉਸ ਨੂੰ ਗੁਰਦੁਆਰੇ ਛੱਡ ਗਏ ਸੀ ਤੇ ਆਪਣੇ ਇੱਕ ਬੇਟੇ ਦਾ ਨਾਮ ਰਾਜਵੀਰ ਸੀ ਤੇ ਇੱਕ ਬੇਟੇ ਦਾ ਨਾਮ ਮਨਪ੍ਰੀਤ ਸੀ। ਉਹਨਾਂ ਦੀ ਇੱਕ ਬੇਟੀ ਸੀ ਜਿਸ ਦਾ ਨਾਮ ਅਸੀਸ ਸੀ। ਸੁਮਨ ਨੇ ਆਪਣੀ ਬੇਟੀ ਦਾ ਵਿਆਹ ਕਰਤਾ ਤੇ ਆਪਣੇ ਦੋਵੇਂ ਬੇਟਿਆਂ ਦਾ ਵੀ ਵਿਆਹ ਕਰਤਾ। ਸੁਮਨ ਦੇ ਦੋਵੇਂ ਬੇਟੇ ਉਸ ਨਾਲ ਰਹਿਣਾ ਪਸੰਦ ਨਹੀਂ ਕਰਦੇ ਸੀ। ਸੁਮਨ ਦੇ ਦੋਵੇਂ ਬੇਟੇ ਵਿਆਹ ਤੋਂ ਬਾਅਦ ਸ਼ਹਿਰ ਵਿੱਚ ਰਹਿਣ ਲੱਗ ਪਏ ਸੀ ਤੇ ਸੁਮਨ ਤੇ ਸੁਮਨ ਦਾ ਪਤੀ ਪਿੰਡ ਵਿੱਚ ਹੀ ਰਹਿੰਦੇ ਸੀ। ਸੁਮਨ ਦਾ ਪਤੀ ਸੁਮਨ ਨੂੰ ਕਹਿੰਦਾ ਹੈ, ਆਪਾਂ ਤਾਂ ਆਪਣੇ ਬੇਟਿਆਂ ਦੀ ਹਰ ਇੱਕ ਰੀਝ ਪੂਰੀ ਕੀਤੀ ਹੈ, ਉਹ ਤਾਂ ਵਿਆਹ ਤੋਂ ਬਾਅਦ ਬਹੁਤ ਜ਼ਿਆਦਾ ਬਦਲ ਗਏ ਤੇ ਆਪਾਂ ਨੂੰ ਨੌਹਾਂ ਵੀ ਇਹੋ ਜਿਹੀਆਂ ਮਿਲੀਆਂ ਜਿਹੜੀਆਂ ਆਪਾਂ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੀਆਂ। ਫਿਰ ਸੁਮਨ ਦਾ ਪਤੀ ਹਮੇਸ਼ਾ ਟੈਨਸ਼ਨ ਵਿੱਚ ਰਹਿੰਦਾ ਸੀ ਤੇ ਸੋਚਦਾ ਰਹਿੰਦਾ ਸੀ। ਹੌਲੀ-ਹੌਲੀ ਉਸ ਦੀ ਸਿਹਤ ਵਿਗੜਨ ਲੱਗੀ। ਫਿਰ ਸੁਮਨ ਕਹਿੰਦੀ ਹੈ, ਸੁਣੋ ਜੀ, ਹੁਣ ਸਿਹਤ ਠੀਕ ਨਹੀਂ ਰਹਿੰਦੀ ਤੁਹਾਡੀ। ਹੁਣ ਆਪਾਂ ਨੂੰ ਆਪਣੇ ਦੋਵੇਂ ਬੇਟਿਆਂ ਨੂੰ ਇੱਥੇ ਬੁਲਾ ਲੈਣਾ ਚਾਹੀਦਾ ਹੈ ਤਾਂ ਜੋ ਤੁਹਾਡੇ ਬੇਟੇ ਤੁਹਾਨੂੰ ਹਸਪਤਾਲ ਲੈ ਜਾ ਸਕਣ ਤੇ ਤੁਹਾਡਾ ਇਲਾਜ ਕਰਾ ਸਕਣ। ਫਿਰ ਸੁਮਨ ਕਹਿੰਦੀ ਹੈ, ਇਸ ਉਮਰ ਵਿੱਚ ਆਪਾਂ ਆਪਣੇ ਬੇਟਿਆਂ ਨੂੰ ਨਹੀਂ ਕਵਾਂਗੇ ਤਾਂ ਹੋਰ ਕਿਸ ਨੂੰ ਕਵਾਂਗੇ? ਫਿਰ ਸੁਮਨ ਕਹਿੰਦੀ ਹੈ, ਆਪਣੇ ਬੇਟੇ ਜੇ ਹੁਣ ਆਪਣੀ ਸੇਵਾ ਹੁਣ ਨਾ ਕਰਨਗੇ ਤਾਂ ਫਿਰ ਕਦੋਂ ਕਰਨਗੇ? ਫਿਰ ਸੁਮਨ ਦਾ ਪਤੀ ਕਹਿੰਦਾ ਹੈ, ਸੁਮਨ ਤੂੰ ਠੀਕ ਕਹਿ ਰਹੀ ਹੈ। ਫਿਰ ਸੁਮਨ ਦਾ ਪਤੀ ਸੁਮਨ ਨੂੰ ਕਹਿੰਦਾ ਹੈ, ਕੱਲ੍ਹ ਹੀ ਮੈਂ ਉਹਨਾਂ ਨੂੰ ਫੋਨ ਕਰਕੇ ਦੋਵਾਂ ਬੇਟਿਆਂ ਨੂੰ ਇੱਥੇ ਹੀ ਪਿੰਡ ਬੁਲਾ ਲੈਂਦਾ ਹਾਂ। ਫਿਰ ਸੁਮਨ ਦਾ ਪਤੀ ਖਾਣਾ ਖਾ ਰਿਹਾ ਸੀ। ਉੱਥੇ ਸੁਮਨ ਦੇ ਬੇਟੇ ਤੇ ਨੂੰਹ ਆ ਜਾਂਦੇ ਨੇ। ਸੁਮਨ ਦੇ ਪਤੀ ਨੂੰ ਖਾਣਾ ਖਾਂਦੇ ਦੇਖ ਕੇ ਸੁਮਨ ਦਾ ਵੱਡਾ ਬੇਟਾ ਆਪਣੇ ਪਿਤਾ ਨੂੰ ਕਹਿੰਦਾ ਹੈ, ਪਿਤਾ ਜੀ, ਤੁਸੀਂ ਠੀਕ ਠਾਕ ਤਾਂ ਬੈਠੇ ਹੋ, ਤੁਸੀਂ ਵਧੀਆ ਤਾਂ ਖਾਣਾ ਖਾ ਰਹੇ ਹੋ, ਤੁਸੀਂ ਤਾਂ ਸਾਨੂੰ ਡਰਾ ਹੀ ਦਿੱਤਾ ਸੀ, ਪਤਾ ਨਹੀਂ ਕੀ ਹੋ ਗਿਆ। ਸੁਮਨ ਦਾ ਪਤੀ ਆਪਣੇ ਬੇਟਿਆਂ ਦੀ ਇਹ ਗੱਲ ਸੁਣ ਕੇ ਉਦਾਸ ਹੋ ਜਾਂਦਾ ਹੈ। ਫਿਰ ਸੁਮਨ ਰਸੋਈ ਵਿੱਚ ਆਉਂਦੀ ਹੈ ਤੇ ਆਪਣੇ ਬੇਟਿਆਂ ਨੂੰ ਕਹਿੰਦੀ ਹੈ, ਤੁਹਾਨੂੰ ਆਪਣੇ ਪਿਤਾ ਨਾਲ ਗੱਲ ਕਰਨ ਦਾ ਨਹੀਂ ਪਤਾ, ਵੱਡਿਆਂ ਨਾਲ ਗੱਲ ਕਿਵੇਂ ਕਰੀਦੀ ਹੈ। ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਤੁਹਾਡੇ ਲਈ ਮੈਂ ਬਹੁਤ ਕੁਛ ਕੀਤਾ ਤੇ ਤੁਹਾਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਇਆ। ਕੱਲ੍ਹ ਮੈਨੂੰ ਚੱਕਰ ਆ ਗਏ ਸੀ।
ਤੇ ਮੈਂ ਚੱਕਰ ਖਾ ਕੇ ਡਿੱਗ ਪਿਆ ਸੀ ਤੇ ਮੈਨੂੰ ਖੂਨ ਦੀ ਉਲਟੀ ਵੀ ਆਈ ਸੀ ਤੇ ਮੈਂ ਹਸਪੀਟਲ ਗਿਆ ਸੀ ਤੇ ਡਾਕਟਰ ਨੇ ਮੈਨੂੰ ਕਿਹਾ ਹੈ ਤੈਨੂੰ ਬਹੁਤ ਗੰਭੀਰ ਬਿਮਾਰੀ ਹੈ। ਡਾਕਟਰ ਨੇ ਮੈਨੂੰ ਕਿਹਾ ਜੇ ਜਲਦੀ ਹੀ ਇਲਾਜ ਹੋ ਜਾਊਗਾ ਤਾਂ ਤੂੰ ਠੀਕ ਹੋ ਜਾਊਂਗਾ। ਫਿਰ ਸੁਮਨ ਦਾ ਪਤੀ ਕਹਿੰਦਾ ਹੈ, ਮੈਂ ਡਾਕਟਰ ਨੂੰ ਕਿਹਾ ਸੀ ਮੇਰੇ ਦੋਵੇਂ ਬੇਟੇ ਜਦੋਂ ਇੱਥੇ ਆ ਗਏ ਤਾਂ ਮੈਂ ਆਪਣਾ ਆਪਰੇਸ਼ਨ ਕਰਾ ਲਊਂਗਾ। ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਪੁੱਤ, ਇਸ ਉਮਰ ਵਿੱਚ ਸਾਨੂੰ ਤੁਹਾਡੀ ਬਹੁਤ ਲੋੜ ਹੈ। ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਤੁਸੀਂ ਇਸ ਪਿੰਡ ਵਿੱਚ ਇਸ ਘਰ ਵਿੱਚ ਹੀ ਰਹੋ, ਸਾਡਾ ਇਕੱਲਿਆਂ ਦਾ ਮਨ ਨਹੀਂ ਲੱਗਦਾ। ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਜੇ ਤੁਸੀਂ ਇੱਥੇ ਰਹੋਗੇ ਤਾਂ ਤੁਹਾਡੇ ਬੱਚੇ ਤੇ ਤੁਹਾਡੇ ਪਰਿਵਾਰ ਨਾਲ ਸਾਡਾ ਵੀ ਮਨ ਲੱਗਿਆ ਰਹੂਗਾ। ਫਿਰ ਸੁਮਨ ਦੇ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਪਿਤਾ ਜੀ, ਅਸੀਂ ਪਿੰਡ ਵਿੱਚ ਨਹੀਂ ਰਹਿ ਸਕਦੇ, ਅਸੀਂ ਸ਼ਹਿਰ ਵਿੱਚ ਹੀ ਰਹਾਂਗੇ। ਤੁਸੀਂ ਪਿੰਡ ਦੀ ਜ਼ਮੀਨ ਤੇ ਘਰ ਵੇਚ ਦਵੋ, ਤੁਸੀਂ ਸਾਡੇ ਨਾਲ ਸ਼ਹਿਰ ਹੀ ਰਹਿ ਪਵੋ। ਫਿਰ ਸੁਮਨ ਦੇ ਦੋਵੇਂ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਪਿਤਾ ਜੀ, ਸਾਡੀ ਸ਼ਹਿਰ ਵਿੱਚ ਨੌਕਰੀ ਲੱਗੀ ਹੈ, ਅਸੀਂ ਨੌਕਰੀ ਛੱਡ ਕੇ ਪਿੰਡ ਨਹੀਂ ਰਹਿ ਸਕਦੇ। ਫਿਰ ਸੁਮਨ ਦੇ ਬੇਟੇ ਕਹਿੰਦੇ ਨੇ, ਸਾਡੇ ਬੱਚੇ ਵੱਡੇ ਸਕੂਲ ਵਿੱਚ ਪੜ੍ਹ ਰਹੇ ਨੇ। ਫਿਰ ਸੁਮਨ ਦਾ ਪਤੀ ਉਹਨਾਂ ਦੀ ਗੱਲ ਸੁਣ ਕੇ ਕਹਿੰਦਾ ਹੈ, ਤੁਸੀਂ ਪਿੰਡ ਵਿੱਚ ਹੀ ਨੌਕਰੀ ਕਰ ਸਕਦੇ ਹੋ। ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਵੱਡੇ ਸਕੂਲ ਵਿੱਚ ਹੀ ਪੜ੍ਹਾ ਸਕਦੇ ਹੋ। ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਮੇਰੀ ਇੱਛਾ ਹੈ ਕਿ ਆਪਣੇ ਪਰਿਵਾਰ ਨਾਲ ਜਿਹੜੀ ਮੇਰੀ ਜ਼ਿੰਦਗੀ ਬਚੀ ਹੈ ਉਹ ਬਿਤਾਵਾਂ। ਫਿਰ ਸੁਮਨ ਦੇ ਦੋਵੇਂ ਬੇਟੇ ਨਹੀਂ ਮੰਨਦੇ ਤੇ ਉਹ ਆਪਣੇ ਪਿਤਾ ਨੂੰ ਕਹਿੰਦੇ ਨੇ, ਅਸੀਂ ਤੁਹਾਡਾ ਸ਼ਹਿਰ ਵਿੱਚ ਹੀ ਇਲਾਜ ਕਰਾਵਾਂਗੇ। ਫਿਰ ਸੁਮਨ ਦੇ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਅਸੀਂ ਖੇਤੀ ਤਾਂ ਨਹੀਂ ਕਰ ਸਕਦੇ, ਅਸੀਂ ਆਪਣੀਆਂ ਨੌਕਰੀਆਂ 'ਤੇ ਲੱਗੇ ਹਾਂ, ਤੁਸੀਂ ਸਾਡੇ ਨਾਲ ਸ਼ਹਿਰ ਚੱਲੋ। ਫਿਰ ਸੁਮਨ ਦੇ ਦੋਵੇਂ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਪਿਤਾ ਜੀ, ਤੁਸੀਂ ਜ਼ਮੀਨ ਦੇ ਵੀ ਦੋ ਹਿੱਸੇ ਕਰ ਦਵੋ ਤੇ ਘਰ ਦੇ ਵੀ ਦੋ ਹਿੱਸੇ ਕਰ ਦਵੋ ਤੇ ਸਾਡੇ ਦੋਵਾਂ ਭਰਾਵਾਂ ਵਿੱਚ ਆਪਸ ਵਿੱਚ ਵੰਡ ਦਵੋ। ਫਿਰ ਸੁਮਨ ਦੇ ਬੇਟੇ ਕਹਿੰਦੇ ਨੇ, ਅਸੀਂ ਆਪਣਾ ਹਿੱਸਾ ਵੇਚ ਕੇ ਸ਼ਹਿਰ ਚਲੇ ਜਾਵਾਂਗੇ ਤੇ ਤੁਸੀਂ ਵੀ ਸਾਡੇ ਨਾਲ ਹੀ ਚਲੇ ਜਾਇਓ, ਅਸੀਂ ਦੋਵੇਂ ਭਰਾ ਮਿਲ ਕੇ ਤੁਹਾਡਾ ਇਲਾਜ ਕਰਾ ਦੇਵਾਂਗੇ। ਸੁਮਨ ਦੇ ਪਤੀ ਨੂੰ ਬਟਵਾਰੇ ਦੀ ਗੱਲ ਸੁਣ ਕੇ ਗੁੱਸਾ ਆ ਜਾਂਦਾ ਹੈ। ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਤੁਸੀਂ ਸੋਚ ਕਿਵੇਂ ਲਿਆ ਮੈਂ ਆਪਣੀ ਜ਼ਮੀਨ ਤੇ ਆਪਣਾ ਪੁਰਾਣਾ ਘਰ ਵੇਚ ਦਊਂਗਾ। ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਮੈਂ ਬਟਵਾਰਾ ਨਹੀਂ ਕਰਨਾ, ਮੈਂ ਆਪਣੀ ਜ਼ਮੀਨ ਤੇ ਘਰ ਨਹੀਂ ਵੇਚਣਾ। ਫਿਰ ਸੁਮਨ ਦੇ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਤੁਸੀਂ ਤਾਂ ਹੁਣ ਖੇਤੀ ਨਹੀਂ ਕਰ ਸਕਦੇ, ਤੁਸੀਂ ਆਪਣੀ ਜ਼ਮੀਨ ਤੇ ਘਰ ਦੇ ਦੋ ਹਿੱਸੇ ਕਰਕੇ ਵੇਚ ਦਵੋ, ਅਸੀਂ ਤੁਹਾਨੂੰ ਸ਼ਹਿਰ ਲੈ ਜਾਵਾਂਗੇ, ਪਰ ਅਸੀਂ ਇਸ ਪਿੰਡ ਵਿੱਚ ਨਹੀਂ ਰਵਾਂਗੇ। ਫਿਰ ਸੁਮਨ ਦੇ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਪਿਤਾ ਜੀ ਵੱਡੇ ਰਾਜਵੀਰ ਬੇਟੇ ਨਾਲ ਰਹਿ ਪੈਣਗੇ ਤੇ ਮੰਮੀ ਜੀ ਛੋਟੇ ਬੇਟੇ ਨਾਲ ਮਨਪ੍ਰੀਤ ਨਾਲ ਰਹਿ ਪੈਣਗੇ। ਸੁਮਨ ਦਾ ਪਤੀ ਆਪਣੇ ਬੇਟਿਆਂ ਦੀ ਇਹ ਗੱਲ ਸੁਣ ਕੇ ਸੋਚਦਾ ਹੈ, ਉਹਨਾਂ ਨੂੰ ਕਹਿੰਦਾ ਹੈ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਜ਼ਮੀਨ ਤੇ ਘਰ ਦੇ ਨਾਲ ਨਾਲ ਸਾਡਾ ਵੀ ਬਟਵਾਰਾ ਕਰੋਗੇ।
ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਜੇ ਤੁਸੀਂ ਇੱਥੇ ਨਹੀਂ ਰਹਿਣਾ ਤਾਂ ਨਾ ਰਹੋ, ਮੈਂ ਬਟਵਾਰਾ ਨਹੀਂ ਕਰੂੰਗਾ, ਇਹ ਹੀ ਅਸੀਂ ਦੋਵੇਂ ਆਪਣਾ ਬਟਵਾਰਾ ਕਰਨ ਦੇਵਾਂਗੇ। ਫਿਰ ਸੁਮਨ ਦਾ ਪਤੀ ਕਹਿੰਦਾ ਹੈ, ਤੁਸੀਂ ਸਾਡੀ ਮਜਬੂਰੀ ਦਾ ਫਾਇਦਾ ਚੁੱਕ ਰਹੇ ਹੋ। ਤੁਸੀਂ ਸੋਚਿਆ ਸਾਡੇ ਮਾਤਾ ਪਿਤਾ ਨੂੰ ਸਾਡੀ ਜ਼ਰੂਰਤ ਹੈ ਤੇ ਅਸੀਂ ਬਟਵਾਰੇ ਦੀ ਗੱਲ ਕਰ ਲੈਂਦੇ ਹਾਂ। ਫਿਰ ਸੁਮਨ ਦਾ ਪਤੀ ਤੁਹਾਡੇ ਤੋਂ ਬਿਨਾਂ ਵੀ ਇਲਾਜ ਹੋ ਜਾਊਗਾ। ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਮੈਂ ਆਪਣੀ ਬੇਟੀ ਅਸੀਸ ਨੂੰ ਫੋਨ ਕਰਤਾ ਸੀ, ਉਹ ਆਉਂਦੀ ਹੋਊਗੀ, ਮੇਰਾ ਇਲਾਜ ਮੇਰੀ ਬੇਟੀ ਕਰਾ ਦਊਗੀ। ਫਿਰ ਅਸੀਸ ਵੀ ਉੱਥੇ ਆ ਜਾਂਦੀ ਹੈ। ਸੁਮਨ ਦੇ ਬੇਟੇ ਕਹਿੰਦੇ ਨੇ, ਤੁਸੀਂ ਅਸੀਸ ਨੂੰ ਕਿਉਂ ਬੁਲਾਇਆ? ਫਿਰ ਅਸੀਸ ਆ ਜਾਂਦੀ ਹੈ ਤੇ ਘਰ ਵਿੱਚ ਆ ਕੇ ਕਹਿੰਦੀ ਹੈ, ਮੈਂ ਵੀ ਇਸ ਘਰ ਦੀ ਧੀ ਹਾਂ, ਮੇਰਾ ਵੀ ਹੱਕ ਬਣਦਾ ਹੈ ਇਸ ਘਰ ਬਾਰੇ ਜਾਣਨ ਦਾ। ਫਿਰ ਸੁਮਨ ਦਾ ਪਤੀ ਆਪਣੀ ਬੇਟੀ ਨੂੰ ਕਹਿੰਦਾ ਹੈ, ਪੁੱਤ ਤੂੰ ਹੀ ਆਪਣੇ ਭਰਾਵਾਂ ਨੂੰ ਸਮਝਾ। ਫਿਰ ਅਸੀਸ ਕਹਿੰਦੀ ਹੈ, ਗੱਲ ਕੀ ਹੋਈ ਹੈ ਪਿਤਾ ਜੀ, ਮੈਨੂੰ ਤੁਸੀਂ ਪਹਿਲਾਂ ਦੱਸੋ। ਫਿਰ ਸੁਮਨ ਦਾ ਪਤੀ ਆਪਣੀ ਬੇਟੀ ਨੂੰ ਕਹਿੰਦਾ ਹੈ, ਪੁੱਤ ਅਸੀਂ ਤੇਰੇ ਭਰਾਵਾਂ 'ਤੇ ਬੋਝ ਬਣ ਗਏ। ਤੇਰਾ ਭਰਾ ਜ਼ਮੀਨ ਘਰ ਸਾਡਾ ਬਟਵਾਰਾ ਕਰਨਾ ਚਾਹੁੰਦੇ ਨੇ, ਸਾਨੂੰ ਦੋਵਾਂ ਨੂੰ ਸ਼ਹਿਰ ਲਿਜਾ ਕੇ ਅਲੱਗ-ਅਲੱਗ ਰੱਖਣਾ ਚਾਹੁੰਦੇ ਨੇ। ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਵੀਰ ਜੀ ਤੁਸੀਂ ਪਿਤਾ ਦਾ ਇਲਾਜ ਕਰਾ ਸਕਦੇ ਹੋ ਤਾਂ ਤੁਸੀਂ ਜ਼ਮੀਨ ਕਿਉਂ ਵੇਚ ਰਹੇ ਹੋ? ਫਿਰ ਅਸੀਸ ਦੇ ਭਰਾ ਕਹਿੰਦੇ ਨੇ, ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਅਸੀਂ ਪਿਤਾ ਦਾ ਇਲਾਜ ਕਰਾ ਸਕੀਏ, ਅਸੀਂ ਆਪਣਾ ਹੀ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦੇ ਹਾਂ। ਫਿਰ ਅਸੀਸ ਦੇ ਭਰਾ ਅਸੀਸ ਨੂੰ ਕਹਿੰਦੇ ਨੇ, ਅਸੀਂ ਜ਼ਮੀਨ ਵੇਚ ਕੇ ਹੀ ਪਿਤਾ ਜੀ ਦਾ ਇਲਾਜ ਕਰਾਵਾਂਗੇ, ਸਾਡੇ ਕੋਲ ਪੈਸੇ ਨਹੀਂ ਹਨ ਪਿਤਾ ਜੀ ਦੇ ਇਲਾਜ ਕਰਾਉਣ ਲਈ। ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਵੀਰ ਜੀ ਮੈਂ ਤੁਹਾਨੂੰ ਸਮਝਦੀ ਹਾਂ, ਤੁਸੀਂ ਆਪਣੇ ਮਾਤਾ ਪਿਤਾ ਨੂੰ ਨਹੀਂ ਉਹਨਾਂ ਦੇ ਪੈਸਿਆਂ ਨੂੰ ਹੀ ਪਿਆਰ ਕਰਦੇ ਹੋ। ਤੁਸੀਂ ਦੋਵੇਂ ਮਜਬੂਰੀ ਦੇ ਕਾਰਨ ਹੀ ਮੰਮੀ ਪਾਪਾ ਨੂੰ ਸ਼ਹਿਰ ਲਿਜਾਣਾ ਚਾਹੁੰਦੇ ਹੋ। ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਤੁਸੀਂ ਬਹੁਤ ਚਿਰ ਦੇ ਸ਼ਹਿਰ ਵਿੱਚ ਨੌਕਰੀ ਕਰ ਰਹੇ ਹੋ, ਤੁਹਾਡੇ ਕੋਲ ਪਿਤਾ ਦੇ ਇਲਾਜ ਕਰਾਉਣ ਲਈ ਪੈਸੇ ਨਹੀਂ ਹਨ। ਫਿਰ ਉਸਦੇ ਭਰਾ ਕਹਿੰਦੇ ਨੇ, ਸਾਡੇ ਬੱਚਿਆਂ ਦਾ ਸ਼ਹਿਰ ਵਿੱਚ ਬਹੁਤ ਖਰਚਾ ਹੋ ਜਾਂਦਾ ਹੈ, ਇਸ ਕਰਕੇ ਸਾਡੇ ਕੋਲ ਪੈਸੇ ਨਹੀਂ ਹਨ। ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਭਾਬੀਆਂ ਦੇ ਮਹਿੰਗੇ ਸੂਟ ਤੇ ਮਹਿੰਗੇ ਗਹਿਣੇ ਦੇਖ ਕੇ ਪਤਾ ਹੀ ਲੱਗ ਜਾਂਦਾ ਹੈ ਕਿ ਤੁਹਾਡਾ ਸ਼ਹਿਰ ਵਿੱਚ ਕਿੰਨਾ ਖਰਚਾ ਹੋ ਜਾਂਦਾ ਹੈ। ਫਿਰ ਅਸੀਸ ਦੇ ਭਰਾ ਅਸੀਸ ਨੂੰ ਕਹਿੰਦੇ ਨੇ, ਤੈਨੂੰ ਸਾਡੇ ਕੱਪੜੇ ਵੀ ਨਹੀਂ ਚੰਗੇ ਲੱਗਦੇ, ਅਸੀਂ ਹੁਣ ਚੰਗੇ ਕੱਪੜੇ ਵੀ ਨਾ ਪਾਈਏ। ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਜੇਕਰ ਤੁਹਾਡੇ ਕੋਲ ਮਹਿੰਗੇ ਸੂਟ ਤੇ ਗਹਿਣੇ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੱਡੇ ਸਕੂਲ ਵਿੱਚ ਪੜ੍ਹਾ ਸਕਦੇ ਹੋ ਤਾਂ ਤੁਹਾਡੇ ਕੋਲ ਆਪਣੇ ਮਾਂ-ਪਿਓ ਲਈ ਵੀ ਪੈਸੇ ਨਹੀਂ ਹਨ।
ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਮੈਂ ਆਪਣੇ ਪਿਤਾ ਦਾ ਇਲਾਜ ਕਰਾ ਸਕਦੀ ਹਾਂ, ਪਰ ਤੁਹਾਨੂੰ ਪਿੰਡ ਦੇ ਲੋਕ ਤੇ ਰਿਸ਼ਤੇਦਾਰ ਕੀ ਕਹਿਣਗੇ? ਤੁਹਾਨੂੰ ਹੀ ਮਾੜਾ ਕਹਿਣਗੇ। ਲੋਕ ਕਹਿਣਗੇ ਕਿ ਦੋ ਬੇਟਿਆਂ ਦੇ ਹੁੰਦਿਆਂ ਹੋਇਆਂ ਵੀ ਮਾਤਾ ਪਿਤਾ ਦਾ ਇਲਾਜ ਉਹਨਾਂ ਦੀ ਬੇਟੀ ਕਰਵਾ ਰਹੀ ਹੈ। ਫਿਰ ਅਸੀਸ ਦਾ ਭਰਾ ਅਸੀਸ ਨੂੰ ਕਹਿੰਦਾ ਹੈ, ਜੇ ਤੂੰ ਪਿਤਾ ਦਾ ਇਲਾਜ ਕਰਾਉਣਾ ਚਾਹੁੰਦੀ ਹੈ ਤਾਂ ਕਰਾ ਸਕਦੀ ਹੈ, ਸਾਨੂੰ ਕੋਈ ਗੱਲ ਨਹੀਂ, ਅਸੀਂ ਤੈਨੂੰ ਮਨ੍ਹਾ ਨਹੀਂ ਕਰਦੇ। ਫਿਰ ਅਸੀਸ ਕਹਿੰਦੀ ਹੈ, ਠੀਕ ਹੈ, ਮੈਂ ਆਪਣੇ ਪਿਤਾ ਦਾ ਇਲਾਜ ਕਰਾ ਦੇਵਾਂਗੀ। ਫਿਰ ਅਸੀਸ ਕਹਿੰਦੀ ਹੈ, ਇਸ ਤੋਂ ਬਾਅਦ ਤੁਸੀਂ ਬਟਵਾਰੇ ਦੀ ਗੱਲ ਬਿਲਕੁਲ ਵੀ ਨਾ ਕਰਨਾ। ਫਿਰ ਅਸੀਸ ਦੇ ਭਰਾ ਕਹਿੰਦੇ ਨੇ, ਹੁਣ ਗੱਲ ਮੁੱਦੇ ਦੀ ਆ ਗਈ, ਤੂੰ ਵੀ ਜਾਇਦਾਦ ਵਿੱਚੋਂ ਹਿੱਸਾ ਹੀ ਚਾਹੁੰਦੀ ਸੀ। ਸੁਮਨ ਦੇ ਦੋਵੇਂ ਬੇਟੇ ਕਹਿੰਦੇ ਨੇ, ਸਾਨੂੰ ਤਾਂ ਪਤਾ ਸੀ ਤੈਨੂੰ ਵੀ ਜਾਇਦਾਦ ਵਿੱਚੋਂ ਹਿੱਸਾ ਚਾਹੀਦਾ ਹੈ, ਤਾਂ ਹੀ ਤੂੰ ਪਿਤਾ ਨੂੰ ਨਾਲ ਲੈ ਜਾਣ ਦੀ ਗੱਲ ਕਰ ਰਹੀ ਹੈ। ਫਿਰ ਅਸੀਸ ਦਾ ਭਰਾ ਅਸੀਸ ਨੂੰ ਕਹਿੰਦਾ ਹੈ, ਤੈਨੂੰ ਅਸੀਂ ਜਾਇਦਾਦ ਵਿੱਚੋਂ ਕੋਈ ਵੀ ਹਿੱਸਾ ਨਹੀਂ ਲਿਜਾਣ ਦੇਵਾਂਗੇ। ਉਹਨਾਂ ਦੀਆਂ ਗੱਲਾਂ ਸੁਣ ਕੇ ਅਸੀਸ ਗੁੱਸਾ ਆ ਜਾਂਦਾ ਹੈ। ਫਿਰ ਉਹ ਚੁੱਪ ਕਰ ਜਾਂਦੀ ਹੈ ਤੇ ਉਹ ਆਪਣੇ ਪਿਤਾ ਨੂੰ ਕਹਿੰਦੀ ਹੈ, ਪਿਤਾ ਜੀ, ਤੁਸੀਂ ਸਾਡੇ ਨਾਲ ਸਾਡੇ ਘਰ ਚੱਲੋ। ਫਿਰ ਸੁਮਨ ਦਾ ਪਤੀ ਸੋਚਦਾ ਹੈ, ਮੈਂ ਤਾਂ ਹਮੇਸ਼ਾ ਸੋਚਦਾ ਸੀ ਬੇਟੀ ਹਮੇਸ਼ਾ ਪਰਾਇਆ ਧਨ ਹੁੰਦੀ ਹੈ, ਸੁੱਖ ਦੁੱਖ ਵਿੱਚ ਬੇਟੇ ਹੀ ਕੰਮ ਆਉਂਦੇ ਨੇ। ਫਿਰ ਸੁਮਨ ਦੇ ਬੇਟੇ ਆਪਣੇ ਪਿਤਾ ਨੂੰ ਕਹਿੰਦੇ ਨੇ, ਤੁਸੀਂ ਪਿਤਾ ਜੀ ਜਲਦੀ ਫੈਸਲਾ ਲਓ, ਅਸੀਂ ਫਿਰ ਵਾਪਸ ਸ਼ਹਿਰ ਵੀ ਜਾਣਾ ਹੈ। ਤੇ ਉਹਨਾਂ ਦਾ ਪਿਤਾ ਕਹਿੰਦਾ ਹੈ, ਤੁਸੀਂ ਵਾਪਸ ਚਲੇ ਜਾਓ, ਅਸੀਂ ਤੁਹਾਡੇ ਨਾਲ ਨਹੀਂ ਜਾਣਾ। ਫਿਰ ਸੁਮਨ ਦੇ ਪਤੀ ਨੂੰ ਖੂਨ ਦੀ ਉਲਟੀ ਆ ਜਾਂਦੀ ਹੈ। ਫਿਰ ਸੁਮਨ ਦਾ ਪਤੀ ਆਪਣੇ ਬੇਟਿਆਂ ਨੂੰ ਕਹਿੰਦਾ ਹੈ, ਤੁਸੀਂ ਮੇਰੇ ਘਰ ਚੋਂ ਚਲੇ ਜਾਓ ਤੇ ਵਾਪਸ ਕਦੇ ਨਾ ਆਇਓ। ਤੇ ਉਹ ਆਪਣੇ ਪਿਤਾ ਦੀ ਗੱਲ ਸੁਣ ਕੇ ਆਪਣੇ ਪਰਿਵਾਰ ਸਮੇਤ ਵਾਪਸ ਮੁੜ ਜਾਂਦੇ ਨੇ ਤੇ ਉਹ ਆਪਣੇ ਪਿਤਾ ਬਾਰੇ ਬਿਲਕੁਲ ਵੀ ਨਹੀਂ ਸੋਚਦੇ ਕਿ ਉਹਨਾਂ ਨੂੰ ਹੌਸਪੀਟਲ ਵੀ ਲੈ ਕੇ ਜਾਣਾ ਹੈ। ਫਿਰ ਅਸੀਸ ਆਪਣੇ ਪਿਤਾ ਨੂੰ ਹੌਸਪੀਟਲ ਲੈ ਗਈ। ਅਗਲੇ ਦਿਨ ਅਸੀਸ ਤੇ ਉਸਦਾ ਪਤੀ ਆਪਣੇ ਪਿਤਾ ਨੂੰ ਹੌਸਪੀਟਲ ਵਿੱਚ ਲੈ ਗਏ। ਉੱਥੇ ਜਾ ਕੇ ਡਾਕਟਰ ਸਾਰਾ ਚੈੱਕਅਪ ਕਰਦੇ ਨੇ ਤੇ ਫਿਰ ਡਾਕਟਰ ਬਾਹਰ ਆ ਕੇ ਅਸੀਸ ਨੂੰ ਕਹਿੰਦਾ ਹੈ, ਤੁਸੀਂ ਬਹੁਤ ਦੇਰ ਕਰਤੀ ਹੌਸਪੀਟਲ ਵਿੱਚ ਇਲਾਜ ਕਰਾਉਣ ਲਈ, ਤੁਹਾਡੇ ਪਿਤਾ ਨੂੰ ਆਖਰੀ ਸਟੇਜ ਦਾ ਕੈਂਸਰ ਹੈ ਤੇ ਉਹਨਾਂ ਦਾ ਬਚਣਾ ਮੁਸ਼ਕਲ ਹੈ। ਇਹ ਸੁਣ ਕੇ ਅਸੀਸ ਉਦਾਸ ਹੋ ਜਾਂਦੀ ਹੈ ਤੇ ਉਸਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਫਿਰ ਸੁਮਨ ਦਾ ਪਤੀ ਆਪਣੀ ਬੇਟੀ ਨੂੰ ਕਹਿੰਦਾ ਹੈ, ਪੁੱਤ, ਤੂੰ ਮੈਨੂੰ ਘਰ ਲੈ ਜਾ, ਮੈਂ ਆਪਣੇ ਆਖਰੀ ਸਮਾਂ ਆਪਣੇ ਘਰ ਵਿੱਚ ਹੀ ਕੱਢਣਾ ਚਾਹੁੰਦਾ ਹਾਂ। ਫਿਰ ਥੋੜ੍ਹੇ ਦਿਨਾਂ ਬਾਅਦ ਅਸੀਸ ਆਪਣੇ ਪਿਤਾ ਨੂੰ ਪਿੰਡ ਵਿੱਚ ਲੈ ਗਈ। ਫਿਰ ਸੁਮਨ ਦੀ ਬੇਟੀ ਤੇ ਉਸਦੇ ਜਵਾਈ ਨੇ ਉਸਦੀ ਪਿੰਡ ਵਿੱਚ ਰਹਿ ਕੇ ਬਹੁਤ ਸੇਵਾ ਕੀਤੀ। ਫਿਰ ਅਗਲੇ ਦਿਨ ਸੁਮਨ ਦੇ ਪਤੀ ਦੀ ਸਿਹਤ ਵਿਗੜ ਗਈ ਤੇ ਉਸਦੀ ਬੇਟੀ ਉਸ ਨੂੰ ਹੌਸਪੀਟਲ ਵਿੱਚ ਲਿਜਾਣ ਲਈ ਚਲੇ ਗਏ।
ਰਸਤੇ ਵਿੱਚ ਹੀ ਉਸਦੀ ਮੌਤ ਹੋ ਗਈ। ਫਿਰ ਸੁਮਨ ਦੇ ਬੇਟੇ ਵੀ ਆ ਗਏ ਤੇ ਉਹਨਾਂ ਨੇ ਆਪਣੇ ਪਿਤਾ ਦਾ ਸੰਸਕਾਰ ਕਰ ਦਿੱਤਾ। ਸੁਮਨ ਦੇ ਬੇਟਿਆਂ ਨੇ ਆਪਣੇ ਕੀਤੇ ਉੱਤੇ ਬਿਲਕੁਲ ਵੀ ਪਛਤਾਵਾ ਨਹੀਂ ਸੀ। ਫਿਰ ਅਸੀਸ ਆਪਣੀ ਮਾਂ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੀ ਸੀ, ਪਰ ਉਸਦੇ ਭਰਾਵਾਂ ਨੇ ਉਸਦੀ ਮਾਂ ਨੂੰ ਨਾਲ ਲਿਜਾਣ ਤੋਂ ਮਨ੍ਹਾ ਕਰ ਦਿੱਤਾ। ਸੁਮਨ ਦਾ ਆਪਣੇ ਪਤੀ ਦੀ ਮੌਤ ਤੋਂ ਬਾਅਦ ਸਭ ਕੁਝ ਉੱਜੜ ਗਿਆ ਸੀ। ਸੁਮਨ ਦੇ ਬੇਟੇ ਉਸਨੂੰ ਆਪਣੇ ਨਾਲ ਹੀ ਨਹੀਂ ਲਿਜਾਣਾ ਚਾਹੁੰਦੇ ਸੀ, ਪਰ ਜਾਇਦਾਦ ਕਰਕੇ ਆਪਣੇ ਨਾਲ ਲਿਜਾਣ ਲਈ ਤਿਆਰ ਹੋ ਗਏ। ਫਿਰ ਸੁਮਨ ਦੇ ਬੇਟੇ ਉਸਨੂੰ ਸ਼ਹਿਰ ਲੈ ਆਏ ਤੇ ਦੋਵੇਂ ਭਰਾਵਾਂ ਨੇ ਮਾਂ ਨੂੰ 6-6 ਮਹੀਨੇ ਆਪਣੇ ਕੋਲ ਰੱਖਣ ਲਈ ਕਿਹਾ। ਰਾਜਵੀਰ ਤਾਂ ਆਪਣੀ ਮਾਂ ਦੀ ਵਧੀਆ ਸੇਵਾ ਕਰਦਾ ਸੀ, ਪਰ ਮਨਪ੍ਰੀਤ ਤੇ ਉਸਦੀ ਪਤਨੀ ਉਸਦੀ ਘੱਟ ਸੇਵਾ ਕਰਦੇ ਸੀ। ਰਾਜਵੀਰ ਦੇ ਘਰੇ ਤਾਂ ਸੁਮਨ ਦੇ ਚੰਗੇ ਦਿਨ ਲੰਘ ਜਾਂਦੇ ਸੀ, ਪਰ ਮਨਪ੍ਰੀਤ ਦੇ ਘਰੇ ਉਸਦੇ ਦਿਨ ਮਾੜੇ ਹੀ ਲੰਘਦੇ ਸੀ। ਫਿਰ ਸੁਮਨ ਦੇ ਬੇਟੇ ਵਸੀਅਤ ਬਾਰੇ ਪਤਾ ਲਾਉਣ ਲਈ ਭੱਜ ਦੌੜ ਕਰਦੇ ਨੇ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਉਹਨਾਂ ਦੇ ਪਿਤਾ ਨੇ ਮੌਤ ਤੋਂ ਪਹਿਲਾਂ ਹੀ ਸੁਮਨ ਦੇ ਪਤੀ ਤੇ ਤੀਜਾ ਹਿੱਸਾ ਆਪਣੀ ਬੇਟੀ ਦੇ ਨਾਂ ਕਰਵਾ ਤਾ ਤੇ ਬਾਕੀ ਹਿੱਸਾ ਆਪਣੀ ਪਤਨੀ ਦੇ ਨਾਂ ਕਰਵਾ ਤਾ। ਫਿਰ ਦੋਵੇਂ ਭਰਾ ਸੋਚਣ ਲੱਗੇ ਮਾਂ ਤੋਂ ਕਿਸ ਤਰ੍ਹਾਂ ਜਾਇਦਾਦ ਲਈ ਜਾਵੇ। ਫਿਰ ਦੋਵੇਂ ਬੇਟਿਆਂ ਨੇ ਆਪਣੀ ਮਾਂ ਨਾਲ ਜ਼ਬਰਦਸਤੀ ਕਰਕੇ ਜਾਇਦਾਦ ਦੇ ਕਾਗਜ਼ਾਂ 'ਤੇ ਅੰਗੂਠਾ ਲਗਾ ਲਿਆ। ਫਿਰ ਬਾਕੀ ਜਾਇਦਾਦ ਦੋਵੇਂ ਬੇਟਿਆਂ ਨੇ ਆਪਣੇ ਨਾਂ ਕਰਵਾ ਲਈ ਤੇ ਜਾਇਦਾਦ ਕਰਾਉਣ ਤੋਂ ਬਾਅਦ ਦੋਵੇਂ ਬੇਟੇ ਆਪਣੀ ਮਾਂ 'ਤੇ ਅੱਤਿਆਚਾਰ ਕਰਨ ਲੱਗੇ ਤੇ ਉਸ ਨਾਲ ਮਾੜਾ ਸਲੂਕ ਕਰਨ ਲੱਗੇ। ਘਰ ਦਾ ਸਾਰਾ ਹੀ ਕੰਮ ਉਸ ਤੋਂ ਹੀ ਕਰਵਾਉਂਦੇ। ਪਹਿਲਾਂ ਸੁਮਨ ਦੀਆਂ ਨੂੰਹਾਂ ਉਸ ਨੂੰ ਤੋਂ ਥੋੜ੍ਹਾ ਹੀ ਕੰਮ ਕਰਾਉਂਦੀਆਂ ਸੀ, ਫਿਰ ਹੌਲੀ-ਹੌਲੀ ਘਰ ਦਾ ਸਾਰਾ ਹੀ ਕੰਮ ਕਰਾਉਣ ਲੱਗ ਪਈਆਂ। ਇੱਕ ਦਿਨ ਸੁਮਨ ਕੰਮ ਕਰਦੀ ਡਿੱਗ ਪੈਂਦੀ ਹੈ ਤੇ ਉਸਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ। ਉਹ ਚੱਲਣ ਫਿਰਨ ਤੋਂ ਰਹਿ ਜਾਂਦੀ ਹੈ। ਆਪਰੇਸ਼ਨ ਕਰਾਉਣ ਲਈ ਬਹੁਤ ਸਾਰੇ ਪੈਸਿਆਂ ਦੀ ਜ਼ਰੂਰਤ ਸੀ ਤੇ ਸੁਮਨ ਦੇ ਬੇਟੇ ਉਸਦਾ ਇਲਾਜ ਕਰਾਏ ਬਿਨਾਂ ਹੀ ਉਸਨੂੰ ਘਰ ਵਾਪਸ ਲੈ ਆਏ। ਫਿਰ ਰਾਜਵੀਰ ਦੀ ਪਤਨੀ ਤੋਂ 2 ਦਿਨ ਵੀ ਆਪਣੀ ਸੱਸ ਸਾਂਭੀ ਨਾ ਗਈ ਤੇ ਉਸਨੇ ਆਪਣੇ ਪਤੀ ਨੂੰ ਕਿਹਾ, ਤੁਸੀਂ ਦੂਜੇ ਭਰਾ ਮਨਪ੍ਰੀਤ ਦੇ ਘਰੇ ਛੱਡਣ ਲਈ ਕਹਿ ਦਿੱਤਾ। ਰਾਜਵੀਰ ਆਪਣੀ ਮਾਂ ਨੂੰ ਮਨਪ੍ਰੀਤ ਦੇ ਘਰ ਛੱਡ ਆਇਆ। ਫਿਰ ਸੁਮਨ ਨੂੰ ਦੇਖ ਕੇ ਮਨਪ੍ਰੀਤ ਦੀ ਪਤਨੀ ਦੀ ਲੜਾਈ ਕਰਨ ਲੱਗੀ ਤੇ ਕਹਿਣ ਲੱਗੀ, ਮੈਥੋਂ ਨਹੀਂ ਸਾਂਭੇ ਜਾਂਦੇ, ਜਦੋਂ 6 ਮਹੀਨਿਆਂ ਦੀ ਗੱਲ ਹੋਈ ਸੀ ਤਾਂ ਉਹ ਇੱਕ ਮਹੀਨਾ ਹੀ ਰੱਖ ਕੇ ਘਰ ਵਾਪਸ ਆਪਣੇ ਕਿਉਂ ਛੱਡ ਗਏ। ਫਿਰ ਮਨਪ੍ਰੀਤ ਦੀ ਪਤਨੀ ਮਨਪ੍ਰੀਤ ਨਾਲ ਲੜਾਈ ਕਰਦੀ ਹੈ। ਫਿਰ ਮਨਪ੍ਰੀਤ ਦੀ ਪਤਨੀ ਕਹਿੰਦੀ ਹੈ, ਤੁਸੀਂ ਤਾਂ ਨੌਕਰੀ 'ਤੇ ਚਲੇ ਜਾਂਦੇ ਹੋ, ਮੇਰੇ ਤੋਂ ਨਹੀਂ ਤੁਹਾਡੀ ਮਾਂ ਦੀ ਸੇਵਾ ਹੁੰਦੀ। ਫਿਰ ਮਨਪ੍ਰੀਤ ਦੀ ਪਤਨੀ ਕਹਿੰਦੀ ਹੈ, ਤੇਰੀ ਮਾਂ ਵਿੱਚੋਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ, ਮੈਥੋਂ ਨਹੀਂ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ। ਫਿਰ ਮਨਪ੍ਰੀਤ ਦੀ ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ, ਤੁਸੀਂ ਅਸੀਸ ਨੂੰ ਕਹਿ ਦਿਓ ਉਹ ਆਪਣੀ ਮਾਂ ਨੂੰ ਇੱਥੋਂ ਲੈ ਜਾਵੇ। ਫਿਰ ਮਨਪ੍ਰੀਤ ਆਪਣੀ ਪਤਨੀ ਨੂੰ ਕਹਿੰਦਾ ਹੈ, ਮਾਂ ਦੀ ਸਾਰੀ ਜਾਇਦਾਦ ਤਾਂ ਆਪਾਂ ਹੀ ਆਪਣੇ ਨਾਂ ਕਰਾ ਲਈ, ਹੁਣ ਅਸੀਸ ਨੂੰ ਕਿਵੇਂ ਕਹਿ ਦਈਏ।
ਤੂੰ ਮਾਂ ਨੂੰ ਆਪਣੇ ਕੋਲ ਰੱਖ ਲੈ, ਸਾਰੇ ਰਿਸ਼ਤੇਦਾਰ ਆਪਾਂ ਨੂੰ ਹੀ ਮਾੜਾ ਕਹਿਣਗੇ। ਮਾਂ ਤੋਂ ਜਾਇਦਾਦ ਲਵਾ ਕੇ ਉਹ ਆਪਣੀ ਭੈਣ ਕੋਲ ਛੱਡ ਗਏ। ਫਿਰ ਮਨਪ੍ਰੀਤ ਦੀ ਪਤਨੀ ਕਹਿੰਦੀ ਹੈ, ਆਪਾਂ ਮੰਮੀ ਨੂੰ ਨਹੀਂ ਰੱਖ ਸਕਦੇ, ਤੁਸੀਂ ਕਿਤੇ ਵੀ ਛੱਡ ਆਓ। ਫਿਰ ਮਨਪ੍ਰੀਤ ਦੀ ਪਤਨੀ ਆਪਣੇ ਪਤੀ ਨੂੰ ਕਿਹਾ, ਜੇ ਤੁਸੀਂ ਆਪਣੀ ਮਾਂ ਨੂੰ ਰੱਖਣਾ ਹੈ ਤਾਂ ਮੈਂ ਆਪਣੇ ਪੇਕੇ ਘਰ ਚਲੀ ਜਾਊਂਗੀ, ਜਾਂ ਤੁਸੀਂ ਆਪਣੀ ਮਾਂ ਨੂੰ ਰੱਖ ਲਵੋ ਜਾਂ ਮੈਨੂੰ ਰੱਖ ਲਵੋ, ਤੁਸੀਂ ਕੀ ਕਰਨਾ ਹੈ ਫੈਸਲਾ ਕਰ ਲਵੋ। ਫਿਰ ਮਨਪ੍ਰੀਤ ਆਪਣੀ ਪਤਨੀ ਦੀ ਧਮਕੀ ਸੁਣ ਕੇ ਆਪਣੀ ਮਾਂ ਨੂੰ ਗੁਰਦੁਆਰੇ ਛੱਡਣ ਲਈ ਤਿਆਰ ਹੋ ਗਿਆ ਤੇ ਉਹ ਕਾਰ ਵਿੱਚ ਬਿਠਾ ਕੇ ਆਪਣੀ ਮਾਂ ਨੂੰ ਗੁਰਦੁਆਰੇ ਲੈ ਆਏ। ਮਾਂ ਨੂੰ ਕਹਿ ਗਏ ਕਿ ਅਸੀਂ ਤੁਹਾਨੂੰ ਜਲਦੀ ਹੀ ਵਾਪਸ ਲੈਣ ਆਵਾਂਗੇ, ਤੁਸੀਂ ਇੱਥੇ ਬੈਠ ਜਾਓ। ਸੁਮਨ ਦਾ ਨੂੰਹ ਪੁੱਤ ਆਪਣੀ ਮਾਂ ਨੂੰ ਕਹਿ ਜਾਂਦੇ ਨੇ, ਮਾਂ, ਅਸੀਂ ਗੁਰਦੁਆਰੇ ਵਿੱਚੋਂ ਤੇਰੇ ਲਈ ਪ੍ਰਸ਼ਾਦ ਲੈ ਕੇ ਆਉਂਦੇ ਹਾਂ, ਤੂੰ ਇੱਥੇ ਬੈਠ ਜਾ, ਅੰਦਰ ਬਹੁਤ ਜ਼ਿਆਦਾ ਭੀੜ ਹੈ, ਤੇਰੇ ਕੋਲ ਅੰਦਰ ਜਾਇਆ ਨਹੀਂ ਜਾਣਾ, ਅਸੀਂ ਤੇਰੇ ਲਈ ਪ੍ਰਸ਼ਾਦ ਲੈ ਕੇ ਹੁਣੇ ਆਉਂਦੇ ਹਾਂ। ਮਨਪ੍ਰੀਤ ਤੇ ਸ਼ਰਨਜੀਤ ਦੋਵੇਂ ਪਤੀ ਪਤਨੀ ਮਾਂ ਨੂੰ ਬਿਠਾ ਕੇ ਚਲੇ ਗਏ ਤੇ ਸੁਮਨ ਆਪਣੇ ਨੂੰਹ ਪੁੱਤ ਦੀ ਉਡੀਕ ਕਰ ਰਹੀ ਸੀ। ਫਿਰ ਰਾਤ ਹੋ ਜਾਂਦੀ ਹੈ, ਪਰ ਉਸ ਨੂੰ ਕੋਈ ਵੀ ਲੈਣ ਨਹੀਂ ਆਉਂਦਾ। ਫਿਰ ਸੁਮਨ ਇਹ ਸੋਚ ਕੇ ਡਰ ਰਹੀ ਸੀ ਕਿ ਉਸਦੇ ਬੇਟਾ ਤੇ ਉਸ ਨੂੰ ਜੇ ਨਾ ਲੈਣ ਆਏ ਤਾਂ ਉਹ ਕੀ ਕਰੂਗੀ, ਕਿੱਥੇ ਜਾਊਗੀ। ਫਿਰ ਸੁਮਨ ਰੋ ਰਹੀ ਸੀ ਤੇ ਸੋਚ ਰਹੀ ਸੀ, ਮੈਥੋਂ ਤਾਂ ਚੱਲਿਆ ਵੀ ਨਹੀਂ ਜਾਂਦਾ, ਮੈਂ ਹੁਣ ਕਿੱਥੇ ਜਾਵਾਂਗੀ, ਕੀ ਕਰਾਂਗੀ। ਫਿਰ ਸੁਮਨ 'ਤੇ ਨਜ਼ਰ ਉੱਥੇ ਸੇਵਾਦਾਰ ਦੀ ਪਈ ਤੇ ਉੱਥੋਂ ਦੇ ਸੇਵਾਦਾਰ ਨੇ ਸੁਮਨ ਨੂੰ ਕੁਝ ਪ੍ਰਸ਼ਾਦ ਖਾਣ ਨੂੰ ਦੇ ਦਿੱਤਾ ਤੇ ਸੁਮਨ ਨੇ ਖਾ ਲਿਆ। ਫਿਰ ਸੁਮਨ ਰਾਤ ਨੂੰ ਬਾਹਰ ਬੈਠੀ ਡਰ ਰਹੀ ਸੀ ਤੇ ਉਸ ਨੂੰ ਠੰਢ ਲੱਗ ਰਹੀ ਸੀ। ਫਿਰ ਗੁਰਦੁਆਰੇ ਦੇ ਸੇਵਾਦਾਰ ਨੇ ਉਸ ਨੂੰ ਗੁਰਦੁਆਰੇ ਵਿੱਚ ਰਹਿਣ ਲਈ ਇਜਾਜ਼ਤ ਦੇ ਦਿੱਤੀ। ਫਿਰ ਗੁਰਦੁਆਰੇ ਦੇ ਸੇਵਾਦਾਰ ਨੇ ਉਸ ਨੂੰ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਉੱਥੇ ਪੁਲਿਸ ਆ ਗਈ। ਫਿਰ ਉੱਥੇ ਪੱਤਰਕਾਰ ਵੀ ਆ ਗਏ ਤੇ ਪੱਤਰਕਾਰਾਂ ਨੇ ਫੋਟੋ ਖਿੱਚ ਕੇ ਉਸ ਦੀ ਨਿਊਜ਼ ਲਾ ਦਿੱਤੀ। ਫੋਟੋ 'ਤੇ ਇਹ ਲਿਖ ਦਿੱਤਾ ਕਿ ਲਾਵਾਰਸ ਹਾਲਤ ਵਿੱਚ ਮਿਲੀ ਇੱਕ ਬਜ਼ੁਰਗ ਔਰਤ। ਪੁਲਿਸ ਵਾਲਿਆਂ ਨੇ ਸੁਮਨ ਨੂੰ ਆਸ਼ਰਮ ਵਿੱਚ ਛੱਡ ਦਿੱਤਾ ਤੇ ਉੱਥੇ ਉਸ ਦਾ ਇਲਾਜ ਸ਼ੁਰੂ ਕਰਵਾਇਆ ਗਿਆ। ਫਿਰ ਜਦੋਂ ਅਸੀਸ ਨੂੰ ਫੋਨ 'ਤੇ ਮਾਂ ਨੂੰ ਦੇਖਦੀ ਹੈ ਤਾਂ ਉਹ ਆਪਣੀ ਮਾਂ ਨੂੰ ਪਛਾਣ ਲੈਂਦੀ ਹੈ। ਫਿਰ ਅਸੀਸ ਆਪਣੇ ਪਤੀ ਨੂੰ ਨਾਲ ਲੈ ਕੇ ਪੁਲਿਸ ਥਾਣੇ ਚਲੀ ਜਾਂਦੀ ਹੈ ਤੇ ਪੁਲਿਸ ਵਾਲੇ ਉਸ ਨੂੰ ਕਹਿੰਦੇ ਨੇ, ਪਹਿਲਾਂ ਤੁਸੀਂ ਆਪਣੀ ਮਾਂ ਨੂੰ ਛੱਡ ਤਾ ਤੇ ਹੁਣ ਲੈਣ ਆਏ ਹੋ। ਫਿਰ ਅਸੀਸ ਕਹਿੰਦੀ ਹੈ, ਇਹ ਕੰਮ ਮੈਂ ਨਹੀਂ ਕੀਤਾ, ਮੇਰੇ ਭਰਾਵਾਂ ਨੇ ਕੀਤਾ ਹੈ। ਫਿਰ ਅਸੀਸ ਆਸ਼ਰਮ ਵਿੱਚੋਂ ਆਪਣੀ ਮਾਂ ਨੂੰ ਆਪਣੇ ਘਰ ਲੈ ਆਉਂਦੀ ਹੈ।
ਫਿਰ ਅਸੀਸ ਆਪਣੀ ਮਾਂ ਨੂੰ ਹੌਸਪੀਟਲ ਲੈ ਗਈ ਤੇ ਉਸਦੀ ਸਿਹਤ ਵਿਗੜ ਗਈ, ਉਹ ਠੀਕ ਨਾ ਹੋਈ ਤੇ ਉਸਦੀ ਮੌਤ ਹੋ ਗਈ। ਫਿਰ ਅਸੀਸ ਆਪਣੇ ਭਰਾਵਾਂ ਨੂੰ ਫੋਨ ਲਾ ਕੇ ਦੱਸਦੀ ਹੈ ਕਿ ਮਾਂ ਦੀ ਮੌਤ ਹੋ ਗਈ ਹੈ ਤੇ ਉਸਦਾ ਸੰਸਕਾਰ ਕੱਲ੍ਹ ਨੂੰ ਹੋਣਾ ਹੈ। ਫਿਰ ਅਸੀਸ ਆਪਣੇ ਭਰਾਵਾਂ ਨੂੰ ਕਹਿੰਦੀ ਹੈ, ਜੇ ਤੁਸੀਂ ਆਉਣਾ ਹੋਇਆ ਤਾਂ ਆ ਜਾਇਓ, ਜੇ ਨਹੀਂ ਆਉਣਾ ਤੇ ਨਾ ਆਇਓ, ਤੁਹਾਡੀ ਮਰਜ਼ੀ ਹੈ। ਮਾਂ ਦੇ ਕੋਈ ਵੀ ਬੇਟਾ ਨਹੀਂ ਸੀ, ਸਿਰਫ ਇੱਕ ਧੀ ਸੀ, ਅਸੀਂ ਇਹ ਹੀ ਸਮਝ ਲਵਾਂਗੇ ਤੇ ਉਹਨਾਂ ਦਾ ਸੰਸਕਾਰ ਵੀ ਕਰ ਦੇਵਾਂਗੇ। ਫਿਰ ਅਸੀਸ ਫੋਨ ਕੱਟ ਦਿੰਦੀ ਹੈ। ਫਿਰ ਦੋਵੇਂ ਭਰਾ ਸੋਚਣ ਲੱਗੇ ਕਿ ਮਾਂ ਅਸੀਸ ਕੋਲ ਕਿਵੇਂ ਗਈ। ਫਿਰ ਦੋਵੇਂ ਭਰਾ ਸ਼ਰਮ ਦੇ ਮਾਰੇ ਆਪਣੀ ਮਾਂ ਦੇ ਸੰਸਕਾਰ 'ਤੇ ਵੀ ਨਾ ਗਏ ਤੇ ਸੋਚਣ ਲੱਗੇ ਕਿ ਰਿਸ਼ਤੇਦਾਰ ਕੀ ਕਹਿਣਗੇ, ਇਹਨਾਂ ਨੇ ਆਪਣੀ ਮਾਂ ਨੂੰ ਸਾਂਭਿਆ ਨਹੀਂ, ਸਿਰਫ ਜਾਇਦਾਦ ਹੀ ਉਸਦੀ ਲੈ ਲਈ। ਫਿਰ ਅਸੀਸ ਨੇ ਆਪਣੀ ਮਾਂ ਦਾ ਸੰਸਕਾਰ ਕਰ ਦਿੱਤਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।